ਸਾਥੀਓ, ਗੱਜ ਵੱਜ ਕੇ ਆਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਭਾਰਤ ਵਾਸੀਆਂ ਨੂੰ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਇੱਕ ਨਵੀਂ ਗੱਲ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਪਿੰਡਾਂ ਦੇ ਵਿੱਚ ਝੰਡੇ 'ਚ ਡੰਡਾ ਅਡਾਉਣ ਵਾਲੇ ਤੇ ਪਿੰਡਾਂ ਤੇ ਕਬਜ਼ੇ ਕਰਨ ਵਾਲੇ ਲੋਕ, ਜਿਹੜੇ ਕਹਿੰਦੇ ਸੀ ਅਸੀਂ ਕਿਸੇ ਪਾਰਟੀ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ, ਅਸੀਂ ਬਾਈਕਾਟ ਕਰਾਂਗੇ, ਉਹ 15% ਲੋਕ ਜਿਹੜੇ ਕਿ ਮਜ਼ਦੂਰਾਂ ਤੇ ਵੀ ਧੱਕਾ, ਸਰਕਾਰਾਂ ਤੇ ਵੀ ਧੱਕਾ, ਗਰੀਬ ਤੇ ਵੀ ਧੱਕਾ, ਧਰਮ ਤੇ ਵੀ ਧੱਕਾ, ਸੰਵਿਧਾਨ ਤੇ ਵੀ ਧੱਕਾ ਤੇ ਇਤਿਹਾਸ ਤੇ ਵੀ ਧੱਕਾ ਕਰਨ ਵਾਲੇ ਉਹ ਲੋਕ ਜਿਹੜੇ ਝੰਡੇ 'ਚ ਡੰਡਾ ਪਾਈ ਫਿਰਦੇ ਆ। ਅੱਜ ਪਿੰਡ ਦੇ ਮਜ਼ਦੂਰਾਂ ਨੇ, ਵਾਲਮੀਕ ਤੇ ਮਜ਼੍ਹਬੀ ਸਿੱਖ ਭਾਈਚਾਰੇ ਨੇ, ਸਰਦਾਰ ਗੇਜਾ ਰਾਮ ਨੇ ਅੱਜ ਉਹ ਘੜੰਮ ਚੌਧਰੀ ਜਿਹੜੇ ਆਪਣੇ ਆਪ ਨੂੰ ਅੰਨਦਾਤਾ ਕਹਾਉਣ ਵਾਲੇ, ਉਹਨਾਂ ਨੂੰ ਅੱਜ ਕੁੱਟ-ਕੁੱਟ ਕੇ ਦਵੱਲਿਆ ਹੈ। ਹੁਣ ਸਾਰੇ ਪਿੰਡਾਂ ਵਾਲੇ ਮੇਰੇ ਵੀਰਾਂ ਨੂੰ ਮੈਂ ਬੇਨਤੀ ਕਰਦਾ, ਮਜ਼ਦੂਰ ਤਬਕੇ ਨੂੰ, ਹੁਣ ਇਹਨਾਂ ਤੋਂ ਦਬ ਕੇ ਨਾ ਚੱਲੋ, ਇਹਨਾਂ ਦੇ ਥੱਲੇ ਲੱਗ ਕੇ ਨਾ ਚੱਲੋ। ਆਹ ਤੁਹਾਨੂੰ ਇੱਕ ਮੈਂ ਵੀਡੀਓ ਦਿਖਾਉਣਾ ਹੈ, ਇਹਨੂੰ ਸ਼ੇਅਰ ਤੇ ਕਮੈਂਟ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਰਿਆਂ ਕੋਲੋਂ ਪਹੁੰਚਾ ਦਿਓ। ਹੁਣ ਤੁਹਾਨੂੰ ਡਰਨ ਦੀ ਲੋੜ ਨਹੀਂ, ਹੁਣ ਖੜੇ ਹੋ ਜਾਓ, ਡਰੇ ਕਿੰਨਾ ਕੁ ਚਿਰ ਜਾਓਗੇ? ਆਹ ਤੁਹਾਨੂੰ ਇੱਕ ਵੀਡੀਓ ਦਿਖਾ ਰਿਹਾ, ਆਹ ਧਿਆਨ ਮਾਰੋ ਮੇਰੇ ਵੀਰੋ।
ਭਾਜਪਾ ਲੀਡਰ ਦਾ ਵਿਰੋਧ ਕਰਨ ਆਏ ਕਿਸਾਨ ਆਗੂਆਂ ਦੇ ਨਾਲ ਅੱਜ ਮਾੜੀ ਹੋਈ। ਵਾਲਮੀਕੀ ਭਾਈਚਾਰਾ ਇਕੱਠਾ ਹੋ ਗਿਆ, ਜਿਨ੍ਹਾਂ ਨੇ ਪਿੰਡੋਂ ਵਿਰੋਧ ਕਰਦੇ ਕਿਸਾਨ ਆਗੂ ਭਜਾ ਦਿੱਤੇ। ਮੌਕੇ ਤੇ ਹਾਲਾਤ ਤਣਾਅਪੂਰਨ ਬਣੇ ਨੇ। ਦੱਸ ਦਈਏ ਕਿ ਭਾਜਪਾ ਆਗੂ ਗੇਜਾ ਰਾਮ ਪਿੰਡ ਕੌਂਕੇ ਕਲਾਂ, ਹਲਕਾ ਜਗਰਾਉਂ ਦੇ ਵਿੱਚ ਮੀਟਿੰਗ ਕਰਨ ਆਏ ਸੀ। ਉਸ ਮੌਕੇ ਵਾਲਮੀਕੀ ਭਾਈਚਾਰਾ ਇੱਕ ਥਾਂ ਤੇ ਇਕੱਠਾ ਸੀ। ਇੰਨੇ ਨੂੰ ਕਿਸਾਨ ਆਗੂ ਆਏ, ਜਿਨ੍ਹਾਂ ਦੇ ਵੱਲੋਂ ਭਾਜਪਾ ਆਗੂ ਦਾ ਵਿਰੋਧ ਸ਼ੁਰੂ ਕੀਤਾ, ਸਵਾਲ ਜਵਾਬ ਕਰਨੇ ਸ਼ੁਰੂ ਕੀਤੇ, ਘੇਰਾ ਪਾਉਣ ਦੀ ਕੋਸ਼ਿਸ਼ ਕੀਤੀ, ਤਾਂ ਰੋਹ ਦੇ ਵਿੱਚ ਵਾਲਮੀਕੀ ਪਿੰਡ ਤੋਂ ਕਿਸਾਨ ਨੇ ਜਿਹੜੇ ਉਹ ਭਜਾ ਦਿੱਤੇ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਹਿਸਬਾਜ਼ੀ ਹੋਈ, ਹਾਲਾਤ ਤਣਾਅਪੂਰਨ ਬਣੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੰਡ ਕੌਂਕੇ ਕਲਾਂ ਦੀਆਂ, ਹਲਕਾ ਜਗਰਾਉਂ ਦੇ ਵਿੱਚ ਚੱਲਦੀ ਮੀਟਿੰਗ ਦੇ ਵਿੱਚ ਕਿਸਾਨ ਆਗੂ ਪਹੁੰਚ ਗਏ, ਜਿਨ੍ਹਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ, ਤਾਂ ਵਾਲਮੀਕੀ ਭਾਈਚਾਰਾ ਇਕੱਠਾ ਹੋ ਗਿਆ, ਜਿਨ੍ਹਾਂ ਨੇ ਰੋਸ ਕਰਦੇ ਕਿਸਾਨ ਆਗੂਆਂ ਨੂੰ ਪੁੱਠੇ ਪੈਰੀਂ ਪਿੰਡੋਂ ਭਜਾ ਦਿੱਤਾ। ਆਓ ਇੱਕ ਵਾਰ ਪੂਰੀਆਂ ਤਸਵੀਰਾਂ ਦੇਖੋ। ਭਾਜਪਾ ਲੀਡਰ ਦਾ ਵਿਰੋਧ ਕਰਨ ਆਏ ਕਿਸਾਨ ਆਗੂਆਂ ਦੇ ਨਾਲ।